Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਬਣਾਉਣ ਲੱਗੀ ਸੀ ਰਸਲੇ ਟਿੰਡੇ। ਪਿਛਲੀ ਵੀਡੀਓ 'ਚ ਮੈਂ ਭਰਵੇਂ ਟਿੰਡੇ ਪਾਏ ਸੀ, ਪਰ ਮੈਂ ਹੁਣ ਅੱਜ ਬਣਾ ਰਹੀ ਹਾਂ ਰਸਲੇ ਟਿੰਡੇ, ਰਸ ਭਰੇ ਟਿੰਡੇ। ਠੀਕ ਹੈ ਜੀ। ਥੋੜ੍ਹਾ ਜਿਹਾ ਮੈਂ ਤੇਲ ਪਾਇਆ, ਜ਼ਿਆਦਾ ਨਹੀਂ ਪਾਣਾ। ਤੇ ਟਿੰਡਿਆਂ ਨੂੰ ਮੈਂ ਅੱਛੀ ਤਰ੍ਹਾਂ ਧੋ ਕੇ ਸੁਕਾ ਲਿਆ। ਬਿਲਕੁਲ ਸੁੱਕੇ ਰੱਖਣੇ ਨੇ ਟਿੰਡੇ, ਇਹਦੇ 'ਚ ਪਾਣੀ ਨਹੀਂ ਹੋਣਾ ਚਾਹੀਦਾ। ਤੇ ਅਸੀਂ ਨਾਲ ਹੀ ਇਹਨੂੰ ਤੇਲ ਵਿੱਚ ਥੋੜ੍ਹਾ ਹਲਕੇ ਤੇਲ ਵਿੱਚ ਫਰਾਈ ਕਰਾਂਗੇ, ਬਿਲਕੁਲ ਹਲਕੇ ਸੇਕ ਤੇ। ਤੇ ਬਹੁਤ ਹੀ ਇਸ ਤਰ੍ਹਾਂ ਟੇਸਟੀ ਬਣਦੇ ਨੇ। ਇਹ ਰੈਸਪੀ ਨਾਲ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਣਾ। ਬਿਲਕੁਲ ਥੋੜ੍ਹਾ ਜਿਹਾ ਤੇਲ ਪਾਉਣਾ, ਕਿਉਂਕਿ ਅਸੀਂ ਅਜੇ ਤੜਕੇ ਵਾਸਤੇ ਵੀ ਤੇਲ ਯੂਜ਼ ਕਰਨਾ, ਤੇ ਜ਼ਿਆਦਾ ਤੇਲ ਹੋ ਜਾਏਗਾ ਨਾ ਤੇ ਸਬਜ਼ੀ ਦਾ ਸਵਾਦ ਖਰਾਬ ਹੋ ਜਾਂਦਾ। ਇਸ ਵਾਸਤੇ ਸਿਰਫ ਦੋ ਕੁ ਚਮਚ ਛੋਟੇ ਪਾਣੇ, ਜ਼ਿਆਦਾ ਨਹੀਂ ਪਾਣਾ। ਤੇ ਹਲਕਾ ਜਿਹਾ ਇਹਦੇ 'ਚ ਨਮਕ ਪਾ ਕੇ ਇਹਨੂੰ ਹਲਕਾ ਹਲਕਾ ਭੁੰਨਣਾ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਹਲਕਾ ਜਿਹਾ ਇਹਦੇ 'ਚ ਨਮਕ ਪਾਵਾਂਗੇ ਤੇ ਅਸੀਂ ਇਹਨੂੰ ਹਲਕਾ ਹਲਕਾ ਭੁੰਨੀ ਜਾਵਾਂਗੇ। ਘੱਟ ਤੋਂ ਘੱਟ ਪੰਜ ਸੱਤ ਮਿੰਟ, ਦਸ ਮਿੰਟ ਇਹਨੂੰ ਭੁੰਨਣਾ। ਜਦੋਂ ਅੱਧ ਕੱਚੇ ਹੋ ਜਾਣ ਤਾਂ ਇਹਨੂੰ ਉਤਾਰ ਲੈਣਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਭੁੱਜਦੇ ਪਏ ਨੇ, ਬਿਲਕੁਲ ਨਾਲ ਨਹੀਂ ਲੱਗਦੇ, ਕਿਉਂਕਿ ਅਸੀਂ ਨਮਕ ਪਾ ਦਿੱਤਾ। ਨਮਕ ਪਾਉਣ ਨਾਲ ਇਹ ਥੱਲੇ ਨਹੀਂ ਚਿਪਕਣਗੇ। ਤੇ ਬਿਲਕੁਲ ਹਲਕੇ ਜਿਹੇ ਤੇਲ ਤੇ ਸਿਮ ਤੇ ਤੁਸੀਂ ਭੁੰਨੀ ਜਾਓ, ਜ਼ਿਆਦਾ ਸੇਕ ਤੇਜ਼ ਕਰੋਗੇ ਫਿਰ ਇਹ ਸੜਨੇ ਸ਼ੁਰੂ ਹੋਣਗੇ, ਅਦਰਵਾਈਜ਼ ਬਹੁਤ ਅੱਛੇ ਭੁੱਜ ਜਾਂਦੇ ਨੇ। ਇਹਦੇ ਨਾਲ ਬਹੁਤ ਹੀ ਟੇਸਟੀ ਟਿੰਡੇ ਬਣਦੇ ਨੇ। ਇੱਕ ਵਾਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ। ਅੱਜ ਕੱਲ੍ਹ ਟਿੰਡੇ ਬਹੁਤ ਹੀ ਆ ਰਹੇ ਨੇ, ਬਹੁਤ ਹਲਕੇ ਹਲਕੇ ਔਰ ਛੋਟੇ ਛੋਟੇ ਬਹੁਤ ਹੀ ਪਿਆਰੇ ਪਿਆਰੇ ਟਿੰਡੇ ਆ ਰਹੇ ਨੇ ਗ੍ਰੀਨ ਕਲਰ ਦੇ। ਔਰ ਜ਼ਰੂਰ ਬੱਚਿਆਂ ਨੂੰ ਖਵਾਇਆ ਕਰੋ ਹਰੀਆਂ ਸਬਜ਼ੀਆਂ, ਬਹੁਤ ਹੀ ਟੇਸਟੀ ਬਣਦੇ ਨੇ ਔਰ ਬੱਚੇ ਵੀ ਖੁਸ਼ ਹੋ ਕੇ ਖਾਣਗੇ। ਜਿਵੇਂ ਭੁੱਜੇ ਹੁੰਦੇ ਨਾ, ਜਿਵੇਂ ਆਲੂ ਭੁੰਨਦੇ ਆ, ਇਸ ਤਰ੍ਹਾਂ ਹੀ ਭੁੱਜ ਜਾਣਾ। ਹੁਣ ਘੱਟ ਤੋਂ ਘੱਟ ਇਹਨੂੰ ਪੰਜ ਸੱਤ ਮਿੰਟ ਅਸੀਂ ਭੁੰਨਾਂਗੇ ਤੇ ਫਿਰ ਉਸ ਤੋਂ ਬਾਅਦ ਅਸੀਂ ਤੜਕਾ ਲਗਾਵਾਂਗੇ। ਹਾਂਜੀ, ਬਹੁਤ ਵਧੀਆ ਦੇਖੋ ਭੁੱਜ ਗਏ ਨੇ। ਅਸੀਂ ਦੋ ਕੁ ਮਿੰਟ ਹੋਰ ਭੁੰਨਾਂਗੇ। ਬਹੁਤ ਹੀ ਹੈਲਦੀ ਰੈਸਪੀ ਬਣਦੀ ਹੈ ਔਰ ਐਸੇ ਤਰ੍ਹਾਂ ਹੀ ਬਣਾ ਕੇ ਹੈਲਦੀ ਹੈਲਦੀ ਰੈਸਪੀ ਬੱਚਿਆਂ ਨੂੰ ਖਿਲਾਇਆ ਕਰੋ। ਜਦੋਂ ਅਸੀਂ ਜ਼ਿਆਦਾ ਡੀਪ ਫਰਾਈ ਚੀਜ਼ਾਂ ਕਰਦੇ ਹਾਂ ਤਾਂ ਉਹ ਹੈਲਦੀ ਨਹੀਂ ਰਹਿੰਦੀਆਂ, ਹੁੰਦੀਆਂ ਪੌਸ਼ਟਿਕ ਨੇ, ਪਰ ਜਦੋਂ ਅਸੀਂ ਜ਼ਿਆਦਾ ਡੀਪ ਫਰਾਈ ਕਰ ਦਿੰਦੇ ਹਾਂ ਤਾਂ ਉਹ ਹੈਲਥੀ ਖਤਮ ਹੋ ਜਾਂਦੀ ਉਹਦੇ ਵਿੱਚੋਂ। ਅਤੇ ਇਸ ਵਾਸਤੇ ਤੁਸੀਂ ਜ਼ਿਆਦਾ ਡੀਪ ਫਰਾਈ ਨਾ ਬਣਾਇਆ ਕਰੋ ਸਬਜ਼ੀਆਂ, ਥੋੜ੍ਹੇ ਤੇਲ ਵਿੱਚ ਬਣਾਓ, ਬੱਚਿਆਂ ਨੂੰ ਲਿਮਿਟ ਵਿੱਚ ਦਿਓ ਤੇਲ ਜੋ ਦੇਣਾ ਤੁਸੀਂ, ਜਾਂ ਘਿਓ ਦੇ ਨਾਲ ਬਣਾਉਣਾ, ਲਿਮਿਟ ਵਿੱਚ ਬਣਾਓ, ਠੀਕ ਹੈ ਜੀ। ਤਾਂ ਹੀ ਤੁਸੀਂ ਆਪਣੇ ਬੱਚਿਆਂ ਦੀ ਅਤੇ ਪਰਿਵਾਰ ਦੀ ਸਿਹਤ ਦਾ ਧਿਆਨ ਰੱਖ ਸਕਦੇ ਹੋ। ਬਹੁਤ ਵਧੀਆ ਫਰਾਈ ਹੋ ਗਏ ਨੇ। ਹੁਣ ਅਸੀਂ ਇਹਨਾਂ ਨੂੰ ਨਿਕਾਲ ਲਵਾਂਗੇ ਕਿਸੇ ਪਲੇਟ ਦੇ ਵਿੱਚ। ਅਸੀਂ ਸਟੀਲ ਦੀ ਪਲੇਟ 'ਚ ਨਿਕਾਲਾਂਗੇ, ਕਿਉਂਕਿ ਪਲਾਸਟਿਕ ਦੀਆਂ ਪਲੇਟਾਂ ਮੈਂ ਵੈਸੇ ਵੀ ਘੱਟ ਯੂਜ਼ ਕਰਦੀ ਹਾਂ। ਗਰਮ ਗਰਮ ਜਦੋਂ ਤੁਸੀਂ ਪਲਾਸਟਿਕ ਦੀ ਪਲੇਟ 'ਚ ਪਾਉਂਦੇ ਹੋ ਤੇ ਸਾਰਾ ਜਿਹੜਾ ਹੁੰਦਾ ਪਲਾਸਟਿਕ ਉਹਦੇ ਨਾਲ ਹੀ ਚਿਪਕ ਜਾਂਦਾ। ਇਸ ਵਾਸਤੇ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਸਟੀਲ ਦੇ ਬਰਤਨ ਵਿੱਚ ਹੀ ਗਰਮ ਚੀਜ਼ਾਂ ਪਾਇਆ ਕਰੋ।
ਇਹਨੂੰ ਹੌਲੀ ਹੌਲੀ ਅਸੀਂ ਨਿਕਾਲ ਲਵਾਂਗੇ ਤੇ ਪਲੇਟ ਵਿੱਚ ਅਸੀਂ ਇਹਨੂੰ ਕੱਢਦੇ ਜਾਵਾਂਗੇ। ਜ਼ਿਆਦਾ ਲਾਲ ਨਹੀਂ ਕਰਨੇ, ਬਸ ਇਹਨੂੰ ਥੋੜ੍ਹਾ ਫਰਾਈ ਕਰਨਾ ਸੀ ਅਸੀਂ ਪੰਜ ਕੁ ਮਿੰਟ। ਬਹੁਤ ਵਧੀਆ ਫਰਾਈ ਹੋ ਗਏ ਨੇ। ਇਹਦੇ ਨਾਲ ਟੇਸਟ 'ਚ ਹੋਰ ਵਧੀਆ ਹੋ ਜਾਂਦਾ ਇਹਦਾ ਟੇਸਟ ਜਦੋਂ ਅਸੀਂ ਇਹਨੂੰ ਫਰਾਈ ਕਰ ਲੈਂਦੇ ਹਾਂ। ਥੋੜ੍ਹੇ ਥੋੜ੍ਹੇ ਕਰਕੇ ਅਸੀਂ ਸਾਰੇ ਨਿਕਾਲ ਲਵਾਂਗੇ। ਤੇਲ ਦੇਖੋ ਸਾਰਾ ਉਸ ਤਰ੍ਹਾਂ ਹੀ ਪਿਆ ਜਿੰਨਾ ਮੈਂ ਪਾਇਆ ਸੀ। ਬਿਲਕੁਲ ਵੀ ਇਹ ਚੂਸਦੇ ਨਹੀਂ ਤੇਲ ਨੂੰ। ਜਿਸ ਤਰ੍ਹਾਂ ਅਸੀਂ ਆਲੂ ਫਰਾਈ ਕਰਦੇ ਨਾ, ਸੇਮ ਉਹੀ ਚੀਜ਼ ਹੋ ਜਾਂਦੀ ਹੈ। ਇਸ ਤਰ੍ਹਾਂ ਅਸੀਂ ਸਾਰੇ ਨਿਕਾਲ ਲਾਂਗੇ ਆਸਤੇ ਆਸਤੇ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਹੋਰ ਤੇਲ ਪਾ ਲਾਂਗੇ। ਹਾਂਜੀ, ਹੁਣ ਅਸੀਂ ਜੀਰਾ ਤੇ ਸੌਂਫ ਸਭ ਤੋਂ ਪਹਿਲੇ ਪਾਵਾਂਗੇ। ਅੱਛੀ ਤਰ੍ਹਾਂ ਨੂੰ ਲਾਲ ਕਰਾਂਗੇ ਤੇ ਹੁਣ ਨਾਲ ਹੀ ਅਸੀਂ ਪਾਵਾਂਗੇ ਲਸਣ, ਕਿਉਂਕਿ ਲਸਣ ਦਾ ਜਿਹੜਾ ਫਲੇਵਰ ਹੈ ਬਹੁਤ ਹੀ ਵਧੀਆ ਇਹਦੇ 'ਚ ਆਉਂਦਾ। ਜਦੋਂ ਅਸੀਂ ਇਹਨੂੰ ਲਸਣ ਨੂੰ ਭੁੰਨਦੇ ਹਾਂ ਨਾ ਤੇਲ ਵਿੱਚ, ਤਾਂ ਬਹੁਤ ਹੀ ਵਧੀਆ ਫਲੇਵਰ ਆਉਂਦਾ ਇਸਦਾ। ਮੈਂ ਦਸ ਬਾਰਾਂ ਕਲੀਆਂ ਲਸਣ ਦੇ ਲਈਆਂ ਨੇ। ਅੱਜ ਮੈਂ ਇਹਨੂੰ ਗ੍ਰਾਈਂਡ ਨਹੀਂ ਕੀਤਾ, ਕਿਉਂਕਿ ਗ੍ਰਾਈਂਡ ਦੇ ਨਾਲੋਂ ਜਿਹੜਾ ਕੱਟਿਆ ਲਸਣ ਹੈ ਨਾ, ਇਹਦੇ ਵਿੱਚ ਟਿੰਡਿਆਂ ਵਿੱਚ ਬਹੁਤ ਹੀ ਵਧੀਆ ਲੱਗਦਾ। ਇਹਨੂੰ ਅੱਛੀ ਤਰ੍ਹਾਂ ਅਸੀਂ ਲਾਲ ਕਰਨਾ। ਸੌਂਫ ਤੇ ਜੀਰੇ ਦੇ ਨਾਲ ਹੀ ਇਹਨੂੰ ਅੱਛੀ ਤਰ੍ਹਾਂ ਲਾਲ ਕਰਾਂਗੇ ਅਸੀਂ। ਟਿੰਡੇ ਬਸ ਇਸ ਤਰ੍ਹਾਂ ਹੀ ਸ਼ਲਿੰਕ ਥੋੜ੍ਹੇ ਥੋੜ੍ਹੇ ਹੋ ਜਾਣ, ਜ਼ਿਆਦਾ ਲਾਲ ਨਹੀਂ ਕਰਨੇ, ਬਸ ਇਸ ਤਰ੍ਹਾਂ ਹੀ ਥੋੜ੍ਹੇ ਫਰਾਈ ਕਰਨੇ ਨੇ ਪੰਜ ਕੁ ਮਿੰਟ ਵਾਸਤੇ। ਲਸਣ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਜਦੋਂ ਅਸੀਂ ਇਹਨੂੰ ਭੁੰਨਦੇ ਹਾਂ। ਤੇ ਹੁਣ ਅਸੀਂ ਪਾਵਾਂਗੇ, ਦੇਖੋ ਲਾਲ ਹੋ ਗਿਆ, ਹੁਣ ਅਸੀਂ ਪਾ ਦਾਂਗੇ ਪਿਆਜ਼। ਪਿਆਜ਼ ਮੈਂ ਤਿੰਨ ਲਏ ਨੇ, ਕਿਉਂਕਿ ਅਸੀਂ ਇਹਦੇ 'ਚ ਮਸਾਲੇ ਵਿੱਚ ਬਣਾਉਣੇ ਨੇ, ਥੋੜ੍ਹੀ ਗ੍ਰੇਵੀ ਵੀ ਬਣਾਉਣੀ ਹੈ, ਤੇ ਜਦੋਂ ਅਸੀਂ ਜ਼ਿਆਦਾ ਮਸਾਲਾ ਬਣਾਵਾਂਗੇ ਤਾਂ ਹੀ ਗ੍ਰੇਵੀ ਅੱਛੀ ਬਣੇਗੀ। ਮੈਂ ਤਿੰਨ ਪਿਆਜ਼ ਲਏ ਨੇ, ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ, ਘੱਟ ਵੀ ਲੈ ਸਕਦੇ ਹੋ, ਆਪਣੀ ਮਰਜ਼ੀ ਮੁਤਾਬਿਕ। ਠੀਕ ਹੈ ਜੀ। ਹੁਣ ਅਸੀਂ ਇਹਨਾਂ ਨੂੰ ਅੱਛੀ ਤਰ੍ਹਾਂ ਭੁੰਨਾਂਗੇ। ਥੋੜ੍ਹਾ ਘਰ ਵਿੱਚ ਲੱਕੜ ਦਾ ਕੰਮ ਚੱਲ ਰਿਹਾ ਸੀ, ਇਸ ਵਾਸਤੇ ਆਵਾਜ਼ਾਂ ਆ ਰਹੀਆਂ ਨੇ। ਅਦਰਵਾਈਜ਼ ਮੈਂ ਕੋਸ਼ਿਸ਼ ਕਰਨੀ ਉਸ ਟਾਈਮ ਮੈਂ ਬੰਦ ਹੀ ਕਰ ਦਿੰਦੀ ਹੁੰਦੀ ਹਾਂ। ਬਿਲਕੁਲ ਹੈਲਦੀ ਫੂਡ ਬਣਾਇਆ ਕਰੋ ਘਰ ਬੱਚਿਆਂ ਵਾਸਤੇ ਵੀ, ਔਰ ਟੇਸਟੀ ਵੀ ਤੇ ਹੈਲਦੀ ਵੀ। ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਮੈਂ ਤੁਹਾਨੂੰ ਹੈਲਦੀ ਫੂਡ ਹੀ ਦੱਸਾਂ। ਠੀਕ ਹੈ ਜੀ। ਹੁਣ ਇਹਨੂੰ ਭੁੰਨਣ ਦਾ ਥੋੜ੍ਹਾ ਵੇਟ ਕਰਾਂਗੇ ਦੋ ਤਿੰਨ ਮਿੰਟ ਵਾਸਤੇ।
ਹਾਂਜੀ, ਪਿਆਜ਼ ਸਾਡੇ ਲਾਲ ਹੋ ਗਏ ਨੇ। ਹੁਣ ਹਰੀ ਮਿਰਚ ਤੇ ਟਮਾਟਰ ਅਸੀਂ ਪਾ ਦਾਂਗੇ। ਇਹਨੂੰ ਵੀ ਅੱਛੀ ਤਰ੍ਹਾਂ ਅਸੀਂ ਭੁੰਨਾਂਗੇ। ਹਰੀਆਂ ਮਿਰਚਾਂ ਮੈਂ ਚਾਰ ਪਾਈਆਂ, ਤੁਸੀਂ ਆਪਣੀ ਮਰਜ਼ੀ ਮੁਤਾਬਿਕ ਪਾ ਸਕਦੇ ਹੋ। ਔਰ ਦੋ ਵੱਡੇ ਪਿਆਜ਼ ਪਾਏ ਨੇ, ਕਿਉਂਕਿ ਅਸੀਂ ਮਸਾਲਾ ਬਹੁਤ ਹੀ ਵਧੀਆ ਬਣਾਉਣਾ ਹੈ। ਮਸਾਲੇ 'ਚ ਹੀ ਜਿਹੜੇ ਟਿੰਡੇ ਨੇ ਉਹ ਬਣਨੇ ਨੇ, ਠੀਕ ਹੈ ਜੀ। ਕਿਉਂਕਿ ਜਦੋਂ ਅਸੀਂ ਭਰਵੇਂ ਟਿੰਡੇ ਬਣਾਉਂਦੇ ਹਾਂ, ਉਹਦੇ ਵਿੱਚ ਅਸੀਂ ਮਸਾਲਾ ਭਰ ਦਿੰਦੇ ਹਾਂ, ਬਟ ਇਹ ਅਸੀਂ ਕੱਟ ਕੇ ਬਣਾ ਰਹੇ ਹਾਂ, ਰਸਲੇ ਟਿੰਡੇ ਬਣਾਉਣੇ ਨੇ। ਇਸ ਵਾਸਤੇ ਸਾਨੂੰ ਮਸਾਲੇ ਦੀ ਜ਼ਿਆਦਾ ਜ਼ਰੂਰਤ ਹੈ। ਜੇ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ, ਜੇ ਅੱਛੀ ਤਰ੍ਹਾਂ ਭੁੱਜਿਆ ਨਹੀਂ ਗਿਆ, ਵੇਟ ਕਰਾਂਗੇ। ਮਸਾਲਾ ਬਹੁਤ ਹੀ ਵਧੀਆ ਅਸੀਂ ਬਣਾਉਣਾ ਤਾਂ ਕਿ ਸਾਡੇ ਟਿੰਡੇ ਬਹੁਤ ਹੀ ਟੇਸਟੀ ਬਣ ਸਕਣ। ਹਾਂਜੀ, ਤੁਸੀਂ ਹੁਣ ਇਹਨੂੰ ਸੇਕ ਵੱਡੇ ਤੇ ਵੀ ਰੱਖ ਸਕਦੇ ਹੋ, ਕਿਉਂਕਿ ਬਹੁਤ ਜ਼ਿਆਦਾ ਹਲਕੇ ਤੇ ਭੁੱਜਣਾ ਨਹੀਂ। ਇਸ ਵਾਸਤੇ ਮੈਂ ਥੋੜ੍ਹਾ ਦੂਸਰਾ ਚੇਂਜ ਕਰ ਲਿਆ ਗੈਸ ਦਾ ਚੁੱਲ੍ਹਾ। ਇਹਨੂੰ ਅੱਛੀ ਤਰ੍ਹਾਂ ਪ੍ਰੈਸ ਕਰ ਕਰਕੇ ਭੁੰਨਣਾ ਤੁਸੀਂ। ਹੁਣ ਅਸੀਂ ਇਹਦੇ 'ਚ ਨਮਕ ਸੁੱਟ ਦੇਵਾਂਗੇ, ਕਿਉਂਕਿ ਸਭ ਤੋਂ ਪਹਿਲੇ ਨਮਕ ਜ਼ਰੂਰੀ ਹੈ। ਜਿਹੜਾ ਮਸਾਲਾ ਅੱਛੀ ਤਰ੍ਹਾਂ ਗਲ ਵੀ ਜਾਂਦਾ, ਜਿਹੜੇ ਟਮਾਟਰ ਨੇ ਉਹ ਵੀ ਗਲ ਜਾਣਗੇ। ਅੱਧਾ ਚਮਚ ਅਸੀਂ ਪਹਿਲੇ ਪਾ ਲਿਆ ਸੀ ਟਿੰਡਿਆਂ ਦੇ ਵਿੱਚ, ਤੇ ਹੁਣ ਇੱਕ ਚਮਚ ਅਸੀਂ ਹੋਰ ਪਾ ਦਿੱਤਾ ਨਮਕ। ਜ਼ਿਆਦਾ ਨਮਕ ਨਹੀਂ ਪਾਉਣਾ, ਚੈੱਕ ਕਰਕੇ ਫਿਰ ਦੁਬਾਰਾ ਪਾਉਣਾ। ਇਹਨੂੰ ਅੱਛੀ ਤਰ੍ਹਾਂ ਭੁੰਨਣਾ ਅਜੇ ਅਸੀਂ, ਅਜੇ ਅੱਛੀ ਤਰ੍ਹਾਂ ਲਾਲ ਨਹੀਂ ਹੋਏ। ਮਸਾਲੇ ਨੂੰ ਬਹੁਤ ਵਧੀਆ ਭੁੰਨਣਾ ਅਸੀਂ। ਦੋ ਮਿੰਟ ਹੋਰ ਭੁੰਨਾਂਗੇ ਇਹਨੂੰ। ਹਾਂਜੀ, ਹੁਣ ਅਸੀਂ ਪਾਵਾਂਗੇ ਹਲਦੀ ਪਾਊਡਰ। ਹੁਣ ਅਸੀਂ ਪਾਵਾਂਗੇ ਦੇਗੀ ਮਿਰਚ। ਤੁਸੀਂ ਆਪਣੀ ਮਰਜ਼ੀ ਮੁਤਾਬਿਕ ਪਾਉਣਾ ਜੋ ਵੀ ਮਸਾਲਾ ਪਾਉਣਾ। ਗਰਮ ਮਸਾਲਾ ਔਰ ਥੋੜ੍ਹੀ ਜਿਹੀ ਕਾਲੀ ਮਿਰਚ। ਅੱਛੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਅਸੀਂ ਥੋੜ੍ਹਾ ਜਿਹਾ ਇਹਦੇ 'ਚ ਪਾਣੀ ਪਾਵਾਂਗੇ ਤਾਂ ਕਿ ਜਿਹੜੇ ਮਸਾਲੇ ਨੇ ਅੱਛੀ ਤਰ੍ਹਾਂ ਭੁੱਜ ਜਾਣ ਤੇ ਮਿਕਸ ਹੋ ਜਾਣ। ਹਾਂਜੀ, ਮੈਂ ਅੱਧੀ ਕਟੋਰੀ ਇਹਦੇ 'ਚ ਪਾਣੀ ਪਾਈ ਹੈ। ਹੁਣ ਅਸੀਂ ਮਸਾਲਿਆਂ ਨੂੰ ਅੱਛੀ ਤਰ੍ਹਾਂ ਭੁੰਨਣਾ। ਦੇਖੋ ਜੀ, ਕਲਰ ਕਿੰਨਾ ਵਧੀਆ ਆ ਗਿਆ ਇਹਦਾ। ਮਸਾਲਿਆਂ ਦੇ ਨਾਲ ਕਲਰ ਕਿੰਨਾ ਵਧੀਆ ਦਾ ਬਣ ਗਿਆ। ਕੋਈ ਐਕਸਟਰਾ ਮਸਾਲੇ ਨਹੀਂ ਪਾਏ, ਜੋ ਕਿਚਨ ਦੇ ਮਸਾਲੇ ਹੁੰਦੇ ਨੇ ਉਹੀ ਮੈਂ ਸਾਰੇ ਪਾ ਰਹੀ ਹਾਂ, ਕੋਈ ਐਕਸਟਰਾ ਨਹੀਂ ਪਾਏ, ਕੋਈ ਬਾਜ਼ਾਰ ਦੇ ਨਹੀਂ ਪਾਏ, ਠੀਕ ਹੈ ਜੀ। ਹੁਣ ਅਸੀਂ ਪਾਵਾਂਗੇ ਦੋ ਚਮਚ ਮਲਾਈ ਦੇ। ਮਲਾਈ ਨਾਲ ਫਲੇਵਰ ਬਹੁਤ ਹੀ ਵਧੀਆ ਆਉਂਦਾ। ਦੋ ਚਮਚ ਮਲਾਈ ਦੇ ਪਾ ਦਿਓ। ਇਹਦੇ ਨਾਲ ਟੇਸਟ ਵੀ ਬਹੁਤ ਵਧੀਆ ਹੋ ਜਾਏਗਾ ਔਰ ਬਹੁਤ ਹੀ ਸਵਾਦ ਲੱਗਣਗੇ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਦੇਣਾ ਮਲਾਈ ਨੂੰ। ਤੇ ਦੋ ਮਿੰਟ ਅਸੀਂ ਇਹਨੂੰ ਭੁੱਜਣ ਦੇਵਾਂਗੇ।
ਮਸਾਲਾ ਦੇਖੋ ਕਿੰਨਾ ਵਧੀਆ ਬਣ ਗਿਆ, ਕਿੰਨਾ ਟੇਸਟੀ ਲੱਗ ਰਿਹਾ ਕਿ ਹੁਣ ਹੀ ਅਸੀਂ ਇਹਨੂੰ ਨਿਕਾਲ ਕੇ ਪਰੌਂਠੇ ਨਾਲ ਖਾ ਲਈਏ। ਬਹੁਤ ਹੀ ਵਧੀਆ ਹੈਲਦੀ ਮਸਾਲਾ ਬਣਦਾ ਇਹਦਾ। ਮਸਾਲਾ ਕਾਫੀ ਭੁੱਜ ਗਿਆ। ਹੁਣ ਅਸੀਂ ਕੀ ਕਰਾਂਗੇ ਕਿ ਜਿਹੜੇ ਟਿੰਡੇ ਅਸੀਂ ਫਰਾਈ ਕੀਤੇ ਹੋਏ ਸੀ, ਅਸੀਂ ਉਹ ਵਿੱਚ ਪਾ ਦਾਂਗੇ। ਬਸ ਹੁਣ ਇਹਨੂੰ ਅਸੀਂ ਕੀ ਕਰਨਾ, ਕੋਈ ਪਾਣੀ ਨਹੀਂ ਪਾਉਣਾ, ਇਹਨੂੰ ਅਸੀਂ ਹਲਕੇ ਸਿਮ 'ਤੇ ਭੁੰਨਣਾ ਅਤੇ ਜਦੋਂ ਸਾਨੂੰ ਜ਼ਰੂਰਤ ਪਏਗੀ ਤਰੀ ਬਣਾਉਣ ਦੀ, ਰਸਲੇ ਰਸਲੇ ਅਸੀਂ ਬਣਾਉਣੇ ਨੇ, ਉਦੋਂ ਅਸੀਂ ਗਰਮ ਪਾਣੀ ਪਾਵਾਂਗੇ। ਬਸ ਤੁਸੀਂ ਹੁਣ ਇਹਨੂੰ ਹਲਕੇ ਹਲਕੇ ਸਿਮ 'ਤੇ ਭੁੱਜਣ ਦਿਓ ਘੱਟ ਤੋਂ ਘੱਟ ਪੰਜ ਸੱਤ ਮਿੰਟ ਵਾਸਤੇ, ਠੀਕ ਹੈ ਜੀ। ਉੱਪਰ ਢੱਕਣ ਦੇ ਦਾਂਗੇ ਅਸੀਂ ਹੁਣ ਅਤੇ ਇਹਨੂੰ ਹਲਕੇ ਹਲਕੇ ਭੁੱਜਣ ਦੇਵਾਂਗੇ। ਹਾਂਜੀ, ਇਹਨੂੰ ਅਸੀਂ ਢੱਕ ਦਿੱਤਾ। ਹੁਣ ਘੱਟ ਤੋਂ ਘੱਟ ਅਸੀਂ ਇਹਨੂੰ ਪੰਜ ਮਿੰਟ ਉੱਪਰ ਰਹਿਣ ਦੇਵਾਂਗੇ ਗੈਸ ਦੇ ਉੱਤੇ ਔਰ ਬਿਲਕੁਲ ਸਿਮ 'ਤੇ ਕਰ ਦੇਣੀ ਹੈ ਗੈਸ। ਦੇਖੋ, ਮੈਂ ਬਿਲਕੁਲ ਹਲਕੀ ਕਰ ਦਿੱਤੀ ਅਤੇ ਇਹਨੂੰ ਅੱਛੀ ਤਰ੍ਹਾਂ ਫਰਾਈ ਹੋਣ ਦਿਓ, ਭੁੱਜਣ ਦਿਓ ਇਹਨੂੰ। ਮਸਾਲੇ ਦੇ ਵਿੱਚ ਭੁੱਜਣਗੇ ਤਾਂ ਹੀ ਇਹਦਾ ਟੇਸਟ ਹੋਏਗਾ, ਠੀਕ ਹੈ ਜੀ। ਹਾਂਜੀ, ਅਸੀਂ ਪੰਜ ਮਿੰਟ ਕਰੇਲੇ ਭੁੰਨ ਲਏ ਨੇ ਅੱਛੀ ਤਰ੍ਹਾਂ ਅਤੇ ਹੁਣ ਅਸੀਂ ਪਾਣੀ ਗਰਮ ਰੱਖਿਆ ਹੋਇਆ, ਜੋ ਤਰੀ ਬਣਾਉਣੀ ਅਸੀਂ ਰਸਲੇ ਰਸਲੇ ਬਣਾਉਣਾ। ਤਰੀ ਤੁਹਾਡੇ ਮਰਜ਼ੀ 'ਤੇ ਡਿਪੈਂਡ ਹੈ, ਜਿੰਨੀ ਤੁਸੀਂ ਬਣਾਉਣੀ ਬਣਾ ਸਕਦੇ ਹੋ। ਅਤੇ ਇਹ ਹੁਣ ਅਸੀਂ ਟਿੰਡੇ ਚੈੱਕ ਕਰ ਲੈਣੇ। ਟਿੰਡੇ ਦੇਖੋ ਗਲੇ ਹੋਏ ਨੇ ਬਿਲਕੁਲ। ਅਗਰ ਤੁਸੀਂ ਜ਼ਿਆਦਾ ਗਾਲਣੇ ਨੇ ਤੇ ਤਾਂ ਵੀ ਦੇਖ ਲਿਆ, ਦੇਖੋ ਬਿਲਕੁਲ ਗਲੇ ਪਏ ਨੇ ਟਿੰਡੇ। ਹੁਣ ਅਸੀਂ ਇਹਦੇ 'ਚ ਪਾਣੀ ਪਾਵਾਂਗੇ ਅਤੇ ਰਸਲੀ ਰਸਲੀ ਤਰੀ ਬਣਾਵਾਂਗੇ ਤਾਂ ਕਿ ਤਰੀ ਵੀ ਅੱਛੀ ਤਰ੍ਹਾਂ ਪੱਕ ਜਾਵੇ। ਪਾਣੀ ਅਸੀਂ ਬੋਇਲ ਪਾ ਰਹੇ ਹਾਂ ਇਹਦੇ ਵਿੱਚ, ਠੰਡਾ ਪਾਣੀ ਬਿਲਕੁਲ ਨਹੀਂ ਪਾਉਣਾ, ਗਰਮ ਪਾਣੀ ਪਾਉਣਾ। ਜਿਹੜੀ ਥੋੜ੍ਹੀ ਬਹੁਤੀ ਕਸਰ ਰਹਿ ਜਾਏਗੀ ਟਿੰਡਿਆਂ ਦੀ, ਉਹ ਵੀ ਨਿਕਲ ਜਾਏਗੀ, ਠੀਕ ਹੈ ਜੀ। ਹੁਣ ਤੁਸੀਂ ਸਿਮ 'ਤੇ ਇਹਨੂੰ ਫਿਰ ਰੱਖ ਦੇਣਾ ਅਤੇ ਰਸਲੇ ਰਸਲੇ ਟਿੰਡੇ ਬਹੁਤ ਵਧੀਆ ਬਣ ਜਾਣਗੇ। ਦੇਖੋ ਜੀ, ਕਿੰਨੇ ਵਧੀਆ ਲੱਗ ਰਹੇ ਨੇ ਅਤੇ ਜਦੋਂ ਬਣ ਜਾਣਗੇ ਤੇ ਹੋਰ ਦੇਖਣਾ ਕਿੰਨੇ ਟੇਸਟੀ ਬਣ ਜਾਣਗੇ। ਹੁਣ ਅਸੀਂ ਹਰੇ ਧਨੀਏ ਦੀ ਤਿਆਰੀ ਕਰਦੇ ਹਾਂ ਅਤੇ ਇਹਨੂੰ ਅਸੀਂ ਸਿਮ 'ਤੇ ਰੱਖ ਦੇਵਾਂਗੇ। ਉੱਪਰੋਂ ਢੱਕ ਦੇਣਾ ਇਹਨੂੰ, ਬਿਲਕੁਲ ਸਿਮ 'ਤੇ ਕਰ ਦੇਣਾ ਗੈਸ ਨੂੰ, ਨਹੀਂ ਤੇ ਤਰੀ ਤੁਹਾਡੀ ਇੱਕਦਮ ਸੁੱਕ ਜਾਏਗੀ ਅਤੇ ਅੱਛੀ ਤਰ੍ਹਾਂ ਪੱਕੇਗੀ ਨਹੀਂ, ਮਸਾਲੇ ਵਿੱਚ ਰਚਣੀ ਨਹੀਂ, ਠੀਕ ਹੈ ਜੀ। ਅਸੀਂ ਹੁਣ ਸਿਮ 'ਤੇ ਕਰਕੇ ਇਹਨੂੰ ਰੱਖ ਦਿੱਤਾ। ਉੱਧਰ ਅਸੀਂ ਹੁਣ ਧਨੀਆ ਦੀ ਤਿਆਰੀ ਕਰਦੇ ਹਾਂ ਅਤੇ ਅਸੀਂ ਪੰਜ ਮਿੰਟ ਇਹਦੀ ਵੇਟ ਕਰਾਂਗੇ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਟਿੰਡਿਆਂ ਦੀ ਸਬਜ਼ੀ ਰਸਲੀ ਰਸਲੀ ਕਿੰਨੀ ਵਧੀਆ ਬਣ ਗਈ ਹੈ। ਔਰ ਦੇਖੋ, ਅਸੀਂ ਹੁਣ ਪਾਵਾਂਗੇ ਹਰਾ ਧਨੀਆ ਉੱਪਰ। ਇਹਨੂੰ ਤੁਸੀਂ ਡੈਕੋਰੇਸ਼ਨ ਮਲਾਈ ਨਾਲ ਵੀ ਕਰ ਸਕਦੇ ਹੋ, ਮੱਖਣ ਨਾਲ ਵੀ, ਵਾਈਟ ਵਾਲੇ ਨਾਲ ਕਰ ਸਕਦੇ ਹੋ। ਬੱਚੇ ਬਹੁਤ ਖੁਸ਼ ਹੁੰਦੇ ਨੇ ਜਦੋਂ ਤੁਸੀਂ ਡੈਕੋਰੇਸ਼ਨ ਕਰਕੇ ਦਿੰਦੇ ਹੋ। ਇਸ ਤਰ੍ਹਾਂ ਦੀਆਂ ਹੈਲਦੀ ਹੈਲਦੀ ਚੀਜ਼ਾਂ ਬੱਚਿਆਂ ਨੂੰ ਖਵਾਓਗੇ ਤਾਂ ਬੱਚੇ ਵੀ ਖੁਸ਼ ਹੋਣਗੇ, ਪਰਿਵਾਰ ਵੀ ਖੁਸ਼ ਰਹੇਗਾ। ਔਰ ਟਿੰਡੇ ਬਿਲਕੁਲ ਦੇਖੋ ਗਲ ਚੁੱਕੇ ਨੇ, ਸੀਰਾ ਹੋ ਗਏ ਨੇ ਬਿਲਕੁਲ। ਔਰ ਬਹੁਤ ਹੀ ਅੱਛੀ ਰੈਸਪੀ ਤੇ ਹੈਲਦੀ ਬਣਦੀ ਹੈ। ਮੇਰੀ ਇਹੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਮੈਂ ਹੈਲਦੀ ਹੈਲਦੀ ਖਾਣਾ ਤੁਹਾਨੂੰ ਖਿਲਾਵਾਂ। ਹੁਣ ਮੈਂ ਤੁਹਾਨੂੰ ਕਟੋਰੀ 'ਚ ਪਾ ਕੇ ਦਿਖਾਉਂਦੀ ਹਾਂ ਕਿ ਕਿੰਨੀ ਵਧੀਆ ਸਬਜ਼ੀ ਬਣੀ ਹੈ, ਠੀਕ ਹੈ ਜੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਸਬਜ਼ੀ ਬਣੀ ਹੈ, ਇੰਨੀ ਟੇਸਟੀ ਲੱਗ ਰਹੀ ਹੈ ਨਾ, ਇਹ ਨੋਨ ਵੈਜ ਨੂੰ ਵੀ ਪਿੱਛੇ ਛੱਡ ਰਹੀ ਹੈ, ਜਿਸ ਤਰ੍ਹਾਂ ਹੋਟਲਾਂ ਦੇ ਵਿੱਚ ਬਣੀ ਹੁੰਦੀ ਹੈ। ਔਰ ਦੇਖੋ ਕਿੰਨੀ ਵਧੀਆ ਸਬਜ਼ੀ ਹੈ, ਜਿਹੜੇ ਕਿ ਟਿੰਡੇ ਬੱਚੇ ਪਸੰਦ ਨਹੀਂ ਕਰਦੇ, ਤੁਹਾਡੇ ਤੋਂ ਬਾਰ-ਬਾਰ ਡਿਮਾਂਡ ਕਰਨਗੇ। ਔਰ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਔਰ ਸੇਮ ਇਸੇ ਤਰ੍ਹਾਂ ਬਣਾਉਣਾ ਔਰ ਬੱਚੇ ਬੜੇ ਖੁਸ਼ ਹੋ ਕੇ ਖਾਣਗੇ। ਹੁਣ ਤੁਸੀਂ ਇੱਥੇ ਨਮਕ ਚੈੱਕ ਕਰ ਸਕਦੇ ਹੋ, ਅਗਰ ਨਮਕ ਘੱਟ ਵੱਧ ਹੈ, ਕਿਉਂਕਿ ਅਸੀਂ ਨਮਕ ਨੂੰ ਬੜੇ ਹਿਸਾਬ ਨਾਲ ਪਾਇਆ। ਪਹਿਲੇ ਅਸੀਂ ਟਿੰਡਿਆਂ 'ਚ ਵੀ ਪਾਤਾ, ਫਿਰ ਮਸਾਲੇ 'ਚ ਵੀ। ਅਗਰ ਘੱਟ ਹੈ ਤਾਂ ਤੁਸੀਂ ਇੱਥੇ ਯੂਜ਼ ਕਰ ਸਕਦੇ ਹੋ, ਨਹੀਂ ਤੇ ਬਸ ਠੀਕ ਹੈ। ਬਹੁਤ ਵਧੀਆ ਸਬਜ਼ੀ ਹੈ। ਉੱਤੇ ਹਲਕੀ ਜਿਹੀ ਤੁਸੀਂ ਮਲਾਈ ਸਪਰੈਡ ਕਰਕੇ ਤੇ ਬੱਚਿਆਂ ਨੂੰ ਖੁਸ਼ ਕਰੋ ਤੇ ਬੱਚੇ ਘਰ ਦਾ ਖਾਣਾ ਪਸੰਦ ਕਰਨ ਤੇ ਬਾਹਰ ਦੇ ਖਾਣੇ ਨੂੰ ਬਿਲਕੁਲ ਪਸੰਦ ਨਾ ਕਰਨ, ਤੁਹਾਡੇ ਹੱਥ ਦੇ ਖਾਣਾ ਪਸੰਦ ਕਰਨ। ਚਲੋ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।